ਤੋਂ ਬਿਨਾਂ ਤੇ ਜ਼ਿੰਦਗੀ ਨਸ਼ਟ ਆ। ਅੱਧੀ ਜ਼ਿੰਦਗੀ ਹੁਣ ਨਸ਼ਟ ਆ, ਅੱਧੀ ਕੀ ਪੂਰੀ ਜ਼ਿੰਦਗੀ ਨਸ਼ਟ ਆ। ਹਜੇ ਉਮਰ ਕਿੰਨੀ ਕੁ, ਪੰ ਪੰਦਰਾਂ ਸਾਲ ਸਾਰੀ ਉਮਰ ਆ। ਹਜੇ ਅੱਗੇ ਅੱਗੇ ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਆ, ਉੱਥੋਂ ਤੱਕ ਤਾਂ ਘਾਟ ਮਹਿਸੂਸ ਹੁੰਦੀ ਰਹਿਣੀ ਆ। ਮੇਰੀ ਮਾਂ ਨੇ ਬੂਹੇ 'ਚ ਖੜ੍ਹੇ ਹੋਣਾ ਵੀ ਮੇਰਾ ਪੁੱਤ ਆਉਣ ਡਿਆ ਹੁਣ, ਅਤੇ ਫਿਰ ਜਿਹੜੀ ਚੀਜ਼ ਕਹਿਣਾ ਉਹ ਬਣਾ ਕੇ ਰੱਖਣੀ ਵੀ ਆਣ ਕੇ ਖਾਣੀ ਆ। ਮੈਨੂੰ ਪਿਆਰ ਬੜਾ ਹੈ ਆਪਣੀ ਮਾਂ ਨਾਲ, ਮੈਂ ਉਹਨਾਂ ਨਾਲ ਹੀ ਸੌਂਦਾ ਹੁੰਦਾ, ਮੈਂ ਹੋਰ ਕਿਸੇ ਨਾਲ ਨਹੀਂ ਸੌਂਦਾ। ਆਪਣੀ ਮਾਂ ਤੋਂ ਬਗੈਰ ਮੈਂ ਕਿਸੇ ਨਾਲ ਨਹੀਂ ਇੰਨੀ ਗੱਲ ਸ਼ੇਅਰ ਕਰਦਾ ਜਾਂ ਕਿਸੇ ਨਾਲ ਬੋਲਦਾ, ਆਪਣੀ ਮਾਂ ਨਾਲ ਹੀ ਰੱਖਦਾ ਸੀ ਬਸ। ਮੈਂ ਆਪਣੇ ਡੈਡੀ ਸਾਹਮਣੇ ਕੋਈ ਮਾੜੀ ਗੱਲ ਨਹੀਂ ਕਰਦਾ ਮੰਮੀ ਬਾਰੇ, ਉਹਨਾਂ ਦਾ ਦਿਲ ਬੜਾ ਛੋਟਾ ਵਾ, ਝੱਟ ਹੀ ਭਰ ਲੈਂਦੇ ਉਹ ਦਿਲ ਆਪਣਾ। ਬਾਕੀ ਮੈਂ ਉਹ ਕਰਨਾ ਸਾਰਿਆਂ ਨੂੰ ਆਪਣੀ ਮਾਂ ਦੀ ਰਿਸਪੈਕਟ ਕਰਿਆ ਕਰੋ, ਕਦਰ ਕਰਿਆ ਕਰੋ ਮਾਂ ਪਿਓ ਦੀ। ਕਈ ਨਸ਼ੇ ਕਰਕੇ ਤੇ ਮਾਂ ਪਿਓ ਨੂੰ ਕੁੱਟਦੇ ਆ, ਮੈਨੂੰ ਪੁੱਛ ਲਓ ਮੇਰੀ ਮਾਂ ਚਲ ਗਈ ਆ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਹਾਂ ਗੋਲੂ ਮਾਝੇ ਵਾਲੇ ਦੇ ਘਰ, ਜਿੱਥੇ ਉਹਦੀ ਮਾਂ ਦੀ ਡੈਥ ਹੋ ਗਈ ਆ ਔਰ ਲੋਕੀ ਜਿਹੜੇ ਸੋਸ਼ਲ ਮੀਡੀਆ ਤੇ ਉਹਨੂੰ ਗਲਤ ਕਮੈਂਟ ਵੀ ਕਰਦੇ ਪਏ ਆ ਔਰ ਆਪਾਂ ਗੱਲ ਵੀ ਕਰਾਂਗੇ ਗੋਲੂ ਦੇ ਨਾਲ। ਹਾਂਜੀ ਗੋਲੂ ਜੀ, ਕੀ ਕਮੈਂਟ ਕਰਦੇ ਤੁਹਾਨੂੰ, ਕਿਉਂ ਕਰਦੇ ਪਏ ਆ?
ਇਹ ਤੇ ਭਾਜੀ ਹੁਣ ਜਿਹੜੇ ਕਮੈਂਟ ਕਰਦੇ ਹੁਣ ਉਹਨਾਂ ਨੂੰ ਜਵਾਬ ਤੇ ਮੈਂ ਦੇ ਨਹੀਂ ਸਕਦਾ। ਬਾਕੀ ਰੱਬ ਉਹਨਾਂ ਨੂੰ ਬੁੱਧੀ ਦਾ ਬਲ ਬਖਸ਼ੇ। ਜਿਹੜੇ ਗਲਤ ਕਮੈਂਟ ਕਰਦੇ ਆ, ਕਰਦੇ ਰਹੋ, ਮੈਨੂੰ ਕੀ ਕਰ ਲੈਣਗੇ। ਜਿਹੜੇ ਬੰਦੇ 'ਤੇ ਬਣੀ ਹੁੰਦੀ ਪਤਾ ਉਹਨੂੰ ਹੁੰਦਾ ਉਹਦੇ 'ਤੇ ਕੀ ਬੀਤਣ ਡਈ ਆ ਜਾਂ ਕੀ ਉਹਦੇ 'ਤੇ।
ਉਹਨੂੰ ਪਤਾ ਲੱਗਦਾ ਜਿਹਦੀ ਮਾਂ ਮਰੀ ਹੋਵੇ।
ਹਾਂਜੀ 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 ਮਾਂ ਤੋਂ ਬਿਨਾਂ ਤਾਂ ਜ਼ਿੰਦਗੀ ਨਸ਼ਟ ਆ। ਅੱਧੀ ਜ਼ਿੰਦਗੀ ਹੁਣ ਨਸ਼ਟ ਆ, ਅੱਧੀ ਕੀ ਪੂਰੀ ਜ਼ਿੰਦਗੀ ਨਸ਼ਟ ਆ। ਹਜੇ ਉਮਰ ਕਿੰਨੀ ਕੁ, ਪੰ ਪੰਦਰਾਂ ਸਾਲ ਸਾਰੀ ਉਮਰ ਆ। ਹਜੇ ਅੱਗੇ ਅੱਗੇ ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਆ, ਉੱਥੋਂ ਤੱਕ ਤਾਂ ਘਾਟ ਮਹਿਸੂਸ ਹੁੰਦੀ ਰਹਿਣੀ ਆ। ਬਾਕੀ ਦੁੱਖ ਹੀ ਆ ਹੁਣ ਕੀ ਕਰਨਾ।
ਗੋਲੂ, ਜਦੋਂ ਘਰ ਰਾਤ ਨੂੰ ਲੇਟ ਵੀ ਆਉਂਦੇ, ਮੰਮੀ ਜਿਹੜੇ ਆ ਉਡੀਕਦੇ ਆ, ਸਾਡੇ ਵੀ ਉਡੀਕਦੇ ਆ, ਉੱਦਾਂ ਦਾ ਫਿਰ ਕਿਸ
ਉੱਦਾਂ ਭਾਜੀ ਹੁਣ ਭੁਲੇਖੇ ਦੇ ਹੁਣ ਪੈਂਦੇ ਹੀ ਆ। ਜਦੋਂ ਮੈਂ ਰਾਤ ਕਿਤੇ ਬਾਰਾਂ ਵਜੇ ਵੀ ਆਉਣਾ, ਇੱਕ ਵਜੇ ਵੀ ਆਉਣਾ, ਮੇਰੀ ਮਾਂ ਨੇ ਬੂਹੇ 'ਚ ਖੜ੍ਹੇ ਹੋਣਾ ਵੀ ਮੇਰਾ ਪੁੱਤ ਆਉਣ ਡਿਆ ਹੁਣ, ਅਤੇ ਫਿਰ ਜਿਹੜੀ ਚੀਜ਼ ਕਹਿਣਾ ਉਹ ਬਣਾ ਕੇ ਰੱਖਣੀ ਵੀ ਆਣ ਕੇ ਖਾਣੀ ਆ। ਅਤੇ ਉਹ ਚੀਜ਼ਾਂ ਹੁਣ ਦੁੱਖ ਦਿੰਦੀਆਂ ਹੁਣ ਉਹ ਚੀਜ਼ਾਂ ਵੀ ਚੀਜ਼ਾਂ ਚੇਤੇ ਆਉਂਦੀਆਂ ਉਹ।
ਕਿਉਂਕਿ ਮਾਂ ਨੇ ਹਰ ਇੱਕ ਚੀਜ਼ ਪੁ- ਪੁੱਤ ਨੂੰ ਪੁੱਛਣਾ ਹੁੰਦਾ, ਬਣਾਉਣਾ ਕੀ ਹੈ, ਖਾਣਾ ਕੀ ਹੈ, ਉਹ ਚੀਜ਼ ਫਿਰ ਹੁਣ ਨਹੀਂ ਲੱਭਦੀ ਹੋਣੀ।
ਹਾਂਜੀ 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 ਨਹੀਂ ਨਹੀਂ ਭਾਜੀ, ਉਹ ਚੀਜ਼ ਤਾਂ ਬੜੀ ਦੂਰ ਚਲ ਗਈ ਹੁਣ ਨਾ। ਜੇ ਮਾਂ ਦੂਰ ਚਲ ਗਈ ਤਾਂ ਫਿਰ ਉਹ ਚੀਜ਼ਾਂ ਵੀ ਤਾਂ ਦੂਰ ਜਾਣੀਆਂ ਹੀ ਆ। ਬਾਕੀ ਮੈਂ ਉਹ ਕਰਨਾ ਸਾਰਿਆਂ ਨੂੰ ਆਪਣੀ ਮਾਂ ਦੀ ਰਿਸਪੈਕਟ ਕਰਿਆ ਕਰੋ, ਕਦਰ ਕਰਿਆ ਕਰੋ ਮਾਂ ਪਿਓ ਦੀ। ਕਈ ਨਸ਼ੇ ਕਰਕੇ ਤੇ ਮਾਂ ਪਿਓ ਨੂੰ ਕੁੱਟਦੇ ਆ, ਮੈਨੂੰ ਪੁੱਛ ਲਓ ਮੇਰੀ ਮਾਂ ਚਲ ਗਈ ਆ।
ਬੜਾ ਵੱਡਾ ਦੁੱਖ ਹੁੰਦਾ ਮਾਂ ਦਾ ਜਾਣਾ, ਪਰ ਲੋਕੀ ਜਿਹੜੇ ਕਮੈਂਟ ਮਾਰਦੇ ਪਏ ਤੁਹਾਨੂੰ, ਗਲਤ ਕਮੈਂਟ ਮਾਰਦੇ ਪਏ ਆ।
ਕਮੈਂਟ ਭਾਜੀ ਹੁਣ ਮੈਂ ਕੀ ਕਹਿਣਾ ਕਵਾਂ ਹੁਣ ਉਹਨਾਂ ਨੂੰ। ਹੁਣ ਉਹਨਾਂ ਲੋਕਾਂ ਦੀ ਬੁੱਧੀ ਭ੍ਰਿਸ਼ਟ ਆ, ਰੱਬ ਉਹਨਾਂ ਨੂੰ ਬੁੱਧੀ ਦਾ ਬਲ ਬਖਸ਼ੇ।
ਮੈਨੂੰ ਕੀ ਕਰ ਲੈਣਗੇ, ਕਰੀ ਜਾਣ ਗਲਤ ਕਮੈਂਟ। ਬੰਦੇ ਉਹਨੂੰ ਪਤਾ ਹੁੰਦਾ ਵਾ ਜਿਹਦੀ ਮਾਂ ਗਈ ਹੋਵੇ ਅਤੇ ਜਿਹਨੂੰ ਦੁੱਖ ਪਿਆ ਹੋਵੇ। ਦੂਜੇ ਬੰਦੇ ਨੂੰ ਕੁਛ ਨਹੀਂ ਪਤਾ। ਦੂਜੇ ਬੰਦੇ ਨੂੰ ਇਹ ਆ ਕਿ ਇਹ ਫੇਮ ਲਈ ਡਿਆ ਵਾ, ਇਹ ਚੜ੍ਹਾਈ ਲਈ ਡਿਆ ਵੀ ਮੇਰਾ ਨਾਮ ਹੋ ਜਾਵੇ। ਨਾਮ ਨੂਮ ਨਾਲ ਨਹੀਂ ਮੈਨੂੰ ਕੋਈ ਚੱਕਰ। ਮੈਂ ਡਿੱਗ ਜਾਂ ਚਾਹੇ ਤਾਂ ਚੜ੍ਹ ਜਾਂ ਡਿੱਗ ਜਾਂ, ਮੈਨੂੰ ਕੋਈ ਚੱਕਰ ਨਹੀਂ ਆ। ਬਸ ਮੈਨੂੰ ਆਪਣੀ ਮਾਂ ਦਾ ਦੁੱਖ ਹੈ, ਮੈਂ ਉਹ ਲੋਕਾਂ ਨਾਲ ਇਜ਼ਹਾਰ ਕਰਦਾ ਵਾਂ।
ਗੋਲੂ, ਕਿਸੇ ਵੇਲੇ ਇੱਦਾਂ ਵੀ ਹੁੰਦਾ ਕੋਈ ਆਪਾਂ ਕੰਮ ਕਰਨਾ ਹੈ, ਜਿਸ ਤਰ੍ਹਾਂ ਤੁਸੀਂ ਕੋਈ ਸ਼ੂਟਿੰਗ 'ਤੇ ਜਾਣਾ ਹੈ, ਮੰਮੀ ਨਾਲ ਗੱਲ ਕਰਨੀ ਵੀ ਮੈਂ ਉੱਥੇ ਜਾਵਾਂ ਕਿ ਨਾ ਜਾਵਾਂ, ਇੱਦਾਂ ਇੱਦਾਂ ਉਹ ਵੀ ਚੀਜ਼ ਹੁਣ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਇੱਦਾਂ ਬਹੁਤ ਚੀਜ਼ਾਂ ਭਾਅ ਜੀ ਹੋਈਆਂ ਮੇਰੇ ਨਾਲ। ਮੈਂ ਮੈਨੂੰ ਕਦੀ ਕਿਤੇ ਜਾਣਾ ਹੋਵੇ, ਮੈਂ ਆਪਣੀ ਮੰਮੀ ਨੂੰ ਪਹਿਲਾਂ ਪੁੱਛਣਾ, ਮੰਮੀ ਜਾਵਾਂਗੇ ਨਾ? ਜਿੱਥੇ ਮੇਰੀ ਮੰਮੀ ਨੇ ਕਹਿ ਤਾ ਨਾ ਤੇ ਨਹੀਂ, ਜਿੱਥੇ ਕਹਿ ਤੀ ਹਾਂ ਤੇ ਫਿਰ ਹਾਂ। ਬਾਕੀ ਹੁਣ ਜਦੋਂ ਨੇੜੇ ਸਵੇੜੇ ਆਉਣਾ, ਫਿਰ ਉਹ ਕਮੀ ਤਾਂ ਮਹਿਸੂਸ ਹੁੰਦੀ ਰਹਿਣੀ ਆ।
ਮਾਵਾਂ ਉਡੀਕ ਵੀ ਕਰਦੀਆਂ, ਆਵਾਜ਼ਾਂ ਵੀ ਦਿੰਦੀਆਂ ਵੀ ਬਾਹਰੋਂ ਲੇਟ ਹੋ ਗਿਆ, ਆ ਗਿਆ ਘਰ।
ਹਾਂਜੀ ਹਾਂਜੀ। ਹੁਣ ਵੀ ਕਈ ਵਾਰ ਮੈਨੂੰ ਭੁਲੇਖੇ ਪੈਂਦੇ, ਜੇ ਮੈਂ ਕਿਤੇ ਦੂਰ ਨੇੜੇ ਚੱਲ ਜਾਂ, ਫਿਰ ਮੈਨੂੰ ਇਹ ਹੁੰਦਾ ਮੇਰੀ ਮਾਂ ਉਡੀਕਣ ਡਈ ਆ। ਫਿਰ ਮੈਨੂੰ ਕਈ ਵਾਰ ਮੇਰੇ ਦਿਮਾਗ 'ਚ ਇਹ ਹੁੰਦਾ ਵੀ ਮੈਂ ਇੱਦਾਂ ਹੋ ਗਈ ਹਾਂ ਅਤੇ ਹੁਣ ਮੇਰੇ ਪੁੱਤ ਨੇ ਫਿਰੀ ਜਾਣਾ। ਫਿਰਦਾ ਨਹੀਂ ਮੈਂ, ਫਿਰਦਾ ਮੈਂ ਘੱਟ ਹੀ ਹਾਂ। ਹੁਣ ਤਾਂ ਸਕੂਲ ਛੁੱਟੀਆਂ ਪੈ ਗਈਆਂ, ਉਹ ਤੋਂ ਪਹਿਲਾਂ ਸਕੂਲ, ਸਕੂਲੋਂ ਘਰ ਅਤੇ ਘਰੋਂ ਸਕੂਲੇ, ਬਸ ਮੈਂ ਜ਼ਿਆਦਾ ਬਾਹਰ ਨਹੀਂ ਫਿਰਨਾ।
ਮਾਂ ਦਾ ਇੱਕ ਸੁਪਨਾ ਹੁੰਦਾ ਵੀ ਮੇਰਾ ਬੱਚਾ ਕਿਤੇ ਨਾ ਕਿਤੇ ਪਹੁੰਚ ਜੇ।
ਹਾਂਜੀ ਹਾਂਜੀ। ਸੁਪਨੇ ਤਾਂ ਭਾਅ ਜੀ ਬੜੇ ਤਗੜੇ। ਮੈਂ ਆਪਣੀ ਮਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਮੈਂ ਆਪਣੀ ਮਾਂ ਨੂੰ ਗੱਡੀ 'ਚ ਘੁਮਾਉਣਾ ਵਾ। ਸੁਪਨਾ ਹੀ ਰਹਿ ਗਿਆ ਭਾਅ ਜੀ।
ਮਾਤਾ ਦਾ ਸੁਪਨਾ ਹੁੰਦਾ ਵੀ ਮੇਰਾ ਬੇਟਾ ਜਿਹੜਾ ਫਿਲਮ ਸਟਾਰ 'ਚ ਫਿਲਮ ਸਟਾਰ ਬਣ ਜੇ, ਪਰ ਉਹ ਤੁਸੀਂ ਹੋ ਹੈਗੇ ਹੋ, ਪਰ ਹੋਰ ਵੀ ਫਿਲਮਾਂ 'ਚ ਅਗਾਂਹ ਮਾਂ ਦਾ ਜਿਹੜਾ ਨਾਂ ਰੋਸ਼ਨ ਕੀਤਾ ਜਾਊਗਾ।
ਮਾਂ ਤਾਂ ਫਿਰ ਭਾਅ ਜੀ ਹੁਣ ਮਾਂ, ਮੈਂ ਹੁਣ ਥੋੜ੍ਹਾ ਜਿਹਾ ਸੁਰਤ ਹੋ ਗਿਆ, ਮੈਂ ਇੱਥੇ ਆਪਣੀ ਮਾਂ ਦਾ ਟੈਟੂ ਨਾਂ ਬਣਾਉਣਾ ਆਪਣੀ ਮਾਂ ਦਾ ਅਤੇ ਇੱਥੇ ਫੋਟੋ ਵਗਾਉਣੀ ਆ। ਅਤੇ ਬਾਕੀ ਦਰਦ ਤਾਂ ਹੁਣ ਬੜਾ ਵਾ। ਮੈਨੂੰ ਪਿਆਰ ਬੜਾ ਹੈ ਆਪਣੀ ਮਾਂ ਨਾਲ। ਮੈਂ ਉਹਨਾਂ ਨਾਲ ਹੀ ਸੌਂਦਾ ਹੁੰਦਾ, ਮੈਂ ਹੋਰ ਕਿਸੇ ਨਾਲ ਨਹੀਂ ਸੌਂਦਾ। ਆਪਣੀ ਮਾਂ ਤੋਂ ਬਗੈਰ ਮੈਂ ਕਿਸੇ ਨਾਲ ਨਹੀਂ ਇੰਨੀ ਗੱਲ ਸ਼ੇਅਰ ਕਰਦਾ ਜਾਂ ਕਿਸੇ ਨਾਲ ਬੋਲਦਾ। ਆਪਣੀ ਮਾਂ ਨਾਲ ਹੀ ਰੱਖਦਾ ਸੀ ਬਸ।
ਹੁਣ ਰਿਸ਼ਤੇਦਾਰ ਵੀ ਆਏ ਦੇ ਆ, ਰਿਸ਼ਤੇਦਾਰ ਵੀ ਤੁਹਾਡੇ ਲਾਗੇ ਰਹਿੰਦੇ ਆ, ਫਿਰ ਰਿਸ਼ਤੇਦਾਰ ਤਾਂ ਥੋੜ੍ਹੇ ਦਿਨ ਰਹਿਣਗੇ ਨਾ ਤੁਹਾਡੇ ਕੋਲ।
ਰਿਸ਼ਤੇਦਾਰ ਭਾਈ ਇੱਕ ਦਿਨ ਆਉਣਗੇ, ਚਾਰ ਦਿਨ ਆਉਣਗੇ, ਹਫ਼ਤਾ ਆ ਜਾਣਗੇ। ਸਾਰੀ ਉਮਰ ਤਾਂ ਨਹੀਂ ਨਾ ਰਿਸ਼ਤੇਦਾਰਾਂ ਨੇ ਕੋਲ ਬੈਠੇ ਰਹਿਣਾ। ਸੰਭਾਲਣਾ ਤਾਂ ਆਪ ਹੀ ਪੈਣਾ। ਸੰਭਾਲਣਾ ਕੀ ਭਾਅ ਜੀ, ਮੈਂ ਸੰਭਾਲਿਆ ਹੀ ਆ ਹੁਣ ਤਾਂ ਫਿਲਹਾਲ। ਮੈਂ ਆਪਣੇ ਡੈਡੀ ਸਾਹਮਣੇ ਕੋਈ ਮਾੜੀ ਗੱਲ ਨਹੀਂ ਕਰਦਾ ਮੰਮੀ ਬਾਰੇ। ਉਹਨਾਂ ਦਾ ਦਿਲ ਬੜਾ ਛੋਟਾ ਵਾ, ਝੱਟ ਹੀ ਭਰ ਲੈਂਦੇ ਉਹ ਦਿਲ ਆਪਣਾ।
ਉਹ ਜਿਹੜਾ ਤੁਹਾਡਾ ਕਮੈਂਟ ਕਿਉਂ ਮਾਰਿਆ ਗਿਆ ਸੀ ਉਹ?
ਅਤੇ ਕਮੈਂਟ ਪਤਾ ਨਹੀਂ ਭਾਅ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਵਾ, ਜਾਂ ਤਕਲੀਫ ਹੋਊਗੀ ਕੋਈ ਤਾਂ ਕਰਕੇ ਮਾਰਿਆ ਹੋਊਗਾ।
ਪਰ ਜਿਹੜਾ ਦੁੱਖ ਪੁੱਤ ਨੂੰ ਆ ਮਾਂ ਦਾ, ਉਹ ਦੁੱਖ ਕਿਸੇ ਹੋਰ ਨੂੰ ਨਹੀਂ ਹੋਣਾ।
ਨਹੀਂ ਨਹੀਂ ਭਾਅ ਜੀ, ਦੁੱਖ ਕਿਸੇ ਨੂੰ ਕਾਹਦਾ ਭਾਅ ਜੀ, ਕਿਸੇ ਨੂੰ ਕੋਈ ਨਹੀਂ ਆ। ਆਹ ਵੇਖ ਲਓ, ਇੱਥੇ ਵੀ ਪਤੰਗਾਂ ਉਡਾਉਣ ਡੇ, ਚੀਕਾਂ ਮਾਰਨ ਡੇ, ਕਿਸੇ ਨੂੰ ਹੈਗਾ ਕਿਸੇ ਨਾਲ? ਇਹ ਮੈਨੂੰ ਹੀ ਆ ਬਸ। ਮੇਰੀ ਮਾਂ ਗਈ ਆ ਅਤੇ ਮੈਂ ਕਿੱਥੋਂ ਤੱਕ ਮਾਇਨੇ ਰੱਖਣਾ, ਕਿੱਥੋਂ ਤੱਕ ਨਹੀਂ।
ਕੀ ਕਹਿਣਾ ਚਾਹੁੰਦੇ ਜਿਹੜੇ ਕਮੈਂਟ ਗਲਤ ਮਾਰਦੇ ਆ ਤੇ ਜਿਹੜੇ ਸਹੀ ਮਾਰੇ ਨੇ?
ਜਿਹੜੇ ਸਹੀ ਮਾਰਦੇ ਉਹਨਾਂ ਮੇਰੇ ਭਰਾਵਾਂ ਨੂੰ ਤਾਂ ਦਿਲੋਂ ਧੰਨਵਾਦ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਮੇਰੀ ਦਿਲ ਦੀ ਗੱਲ ਸਮਝਦੇ। ਅਤੇ ਜਿਹੜੇ ਨਹੀਂ ਸਮਝਦੇ ਉਹਨਾਂ ਲਈ ਜਿਹੜੇ ਰੱਬ ਉਹਨਾਂ ਨੂੰ ਬੁੱਧੀ ਬਖਸ਼ੇ।
ਇਹ ਦੇਖਿਆ ਤੁਸੀਂ ਗੋਲੂ ਮਾਝੇ ਵਾਲੇ ਨੂੰ, ਉਹਨਾਂ ਦੀ ਵੀ ਉਹਨਾਂ ਉਹਨੇ ਆਪਣਾ ਮਾਂ ਦਾ ਸੁਪਨਾ ਜਿਹੜਾ ਪੂਰਾ ਕਰਨਾ ਹੈ, ਕਿਉਂਕਿ ਉਹਦੀ ਮਾਂ ਨੇ ਸੁਪਨਾ ਦੇਖਿਆ ਸੀ ਵੀ ਵੱਡਾ ਸਟਾਰ ਬਣੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.